ਹਾਂਜੀ, ਸਾਰੇ ਠੀਕ ਹੀ ਹੋਵੋਗੇ। ਤਾਂ ਅੱਜ ਇੱਕ ਛੋਟਾ ਜਿਹਾ ਟੌਪਿਕ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਤੇ ਤੁਸੀਂ ਮੈਨੂੰ ਉਸ ਟੌਪਿਕ ਨੂੰ ਦੇਖ ਕੇ ਜ਼ਰੂਰ ਦੱਸੋਗੇ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਹੀਂ ਕਰੋਗੇ ਤੇ ਵੀਡੀਓ ਨੂੰ ਪੂਰੇ ਧਿਆਨ ਨਾਲ ਸੁਣੋਗੇ ਤੇ ਸਾਰੇ ਐਂਡ ਤੱਕ ਦੇਖੋਗੇ ਤੇ ਮੈਨੂੰ ਦੱਸੋਗੇ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਦੇਖੋ ਜੀ, ਅੱਜ ਇੱਕ ਛੋਟਾ ਜਿਹਾ ਟੌਪਿਕ ਆਪਾਂ ਪਤੀ ਪਤਨੀ ਦੇ ਰਿਸ਼ਤੇ ਬਾਰੇ ਗੱਲ ਕਰ ਰਹੇ ਹਾਂ ਕਿ ਪਤਨੀ ਪਤਨੀ ਦੇ ਰਿਸ਼ਤੇ ਵਿੱਚ ਅੱਜ ਕੱਲ੍ਹ ਇੰਨੀ ਅਣਬਣ ਕਿਉਂ ਹੋ ਰਹੀ ਹੈ, ਅੱਜ ਕੱਲ੍ਹ ਰਿਸ਼ਤੇ ਇੰਨੀ ਜਲਦੀ ਕਿਉਂ ਟੁੱਟ ਰਹੇ ਨੇ, ਕਿਉਂ ਡਿਵੋਰਸ ਹੋ ਰਹੇ ਨੇ। ਹਾਂਜੀ, ਤਾਂ ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਤਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਸਟਾਰਟਿੰਗ ਵਿੱਚ ਇਹੀ ਦੱਸਣਾ ਚਾਹੁੰਦੀ ਹਾਂ ਕਿ ਪਤੀ ਪਤਨੀ ਦਾ ਰਿਸ਼ਤਾ ਦੋ ਰੂਹਾਂ ਦਾ ਮੇਲ ਹੁੰਦਾ ਹੈ। ਕੋਈ ਜ਼ਰੂਰੀ ਨਹੀਂ ਹੈ ਕਿ ਉਸ ਵਿੱਚ ਹਮੇਸ਼ਾ ਲੜਾਈ ਝਗੜੇ ਹੀ ਹੋਣ। ਬਹੁਤ ਜ਼ਿਆਦਾ ਫੈਮਲੀਆਂ ਜੋ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੀਆਂ ਅਤੇ ਬਹੁਤ ਕਈ ਘਰ ਇਹੋ ਜਿਹੇ ਵੀ ਹਨ ਜੋ ਇਸ ਵਿੱਚੋਂ ਦੁੱਖ ਕਲੇਸ਼ ਵਿੱਚੋਂ ਲੰਘ ਰਹੇ ਹਨ। ਪਰ ਇਹ ਗੱਲਾਂ ਸਾਰੀਆਂ ਆਪਣੀਆਂ ਆਮ ਘਰੇਲੂ ਹਨ, ਕਿਉਂਕਿ ਜ਼ਿੰਦਗੀ ਵਿੱਚ ਕੁਝ ਟਵਿਸਟ ਵੀ ਹੋਣਾ ਚਾਹੀਦਾ ਹੈ, ਕੁਝ ਖੱਟਾ ਅਤੇ ਕੁਝ ਮਿੱਠਾ। ਕਿਉਂਕਿ ਜੇ ਆਪਾਂ ਨੂੰ ਹਮੇਸ਼ਾ ਸੁੱਖ ਹੀ ਮਿਲੀ ਜਾਣ ਜ਼ਿੰਦਗੀ ਵਿੱਚ, ਫਿਰ ਆਪਾਂ ਪਰਮਾਤਮਾ ਦਾ ਨਾਮ ਕਦੋਂ ਲੈਣਾ ਹੈ? ਫਿਰ ਤਾਂ ਆਪਾਂ ਪਰਮਾਤਮਾ ਨੂੰ ਯਾਦ ਹੀ ਨਹੀਂ ਕਰਨਾ। ਅਤੇ ਜੇ ਆਪਾਂ ਜ਼ਿੰਦਗੀ ਵਿੱਚ ਥੋੜ੍ਹਾ ਮੋਟਾ ਆਪਾਂ ਨੂੰ ਵਾਹਿਗੁਰੂ ਦੁੱਖ ਦੇ ਨਾਲ ਵੀ ਤੋਰੇ, ਤਾਂ ਸ਼ਾਇਦ ਆਪਾਂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿੰਦੇ ਹਾਂ। ਤਾਂ ਉਸ ਟਾਈਮ ਇੱਕ ਵਾਰੀ ਤਾਂ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਸਾਨੂੰ ਥੋੜ੍ਹਾ ਜਿਹਾ ਸੁੱਖ ਤਾਂ ਦੇ, ਬਹੁਤ ਦੁੱਖ ਦਿੱਤੇ। ਸ਼ਾਇਦ ਉਸ ਟਾਈਮ ਤਾਂ ਆਪਣੇ ਪਰਮਾਤਮਾ ਯਾਦ ਆ ਜਾਂਦਾ। ਪਰ ਅੱਜ ਕੱਲ੍ਹ ਮੈਂ ਲੋਕਾਂ ਨੂੰ ਦੇਖਿਆ ਕਿ ਵਾਹਿਗੁਰੂ ਵੱਲ ਤਾਂ ਬਿਲਕੁਲ ਵੀ ਧਿਆਨ ਨਹੀਂ, ਕਿਉਂਕਿ ਮੈਂ ਪਹਿਲਾਂ ਵੀ ਗੁਰਬਾਣੀ ਦੇ ਨਾਮ 'ਤੇ ਵੀਡੀਓ ਪਾ ਚੁੱਕੀ ਹਾਂ, ਮੈਨੂੰ ਉਹਨਾਂ ਵਿੱਚੋਂ ਇੰਨਾ ਰਿਸਪੌਂਸ ਖਾਸ ਨਹੀਂ ਮਿਲਿਆ। ਪਰ ਜਿੱਦਣ ਦੀਆਂ ਮੈਂ ਇਸ ਟੌਪਿਕ 'ਤੇ ਵੀਡੀਓ ਪਾਉਣ ਲੱਗੀ ਹਾਂ, ਮੈਨੂੰ ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਹੈ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਗੁਰਬਾਣੀ ਨਾਲ ਜੁੜਨ ਨਾਲ ਆਪਣੇ ਜੀਵਨ ਨੂੰ ਆਨੰਦ ਮਿਲਦਾ ਹੈ ਅਤੇ ਜ਼ਿੰਦਗੀ ਸੁਖਮਈ ਅਤੇ ਸ਼ਾਂਤਮਈ ਬਣਦੀ ਹੈ। ਪਰ ਸ਼ਾਇਦ ਕਈ ਲੋਕਾਂ ਦੇ ਦਿਮਾਗ ਵਿੱਚ ਇਹ ਗੱਲ ਸਮਝ ਨਹੀਂ ਆਉਂਦੀ, ਤਾਂ ਸ਼ਾਇਦ ਸਮਝਾਉਣ ਦਾ ਵੀ ਵਿਅਰਥ ਸਮਾਂ ਕਿਉਂ ਗਵਾਉਣਾ। ਤਾਂ ਮੈਂ ਤੁਹਾਡੇ ਕੋਲ ਅੱਜ ਪਤੀ ਪਤਨੀ ਦੇ ਟੌਪਿਕ 'ਤੇ ਕੁਝ ਗੱਲਾਂ ਕਰਨਾ ਚਾਹੁੰਦੀ ਹਾਂ ਕਿ ਕਈ ਘਰਾਂ ਵਿੱਚ ਕਲੇਸ਼ ਕਿਉਂ ਨੇ। ਹਾਂਜੀ, ਤਾਂ ਆਪਾਂ ਉਹੀ ਟੌਪਿਕ ਦੁਬਾਰੇ ਛੇੜਦੇ ਹਾਂ ਕਿ ਪਤੀ ਪਤਨੀ ਦੋ ਰੂਹਾਂ ਦਾ ਮੇਲ ਹੁੰਦਾ ਹੈ, ਦੋਨੇ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਜੇ ਦੋਨੇ ਜ਼ਿੰਦਗੀ ਵਿੱਚ ਵਧੀਆ ਚੱਲੀ ਜਾਣ ਤਾਂ ਜ਼ਿੰਦਗੀ ਬਹੁਤ ਸੋਹਣੀ ਲੱਗਦੀ ਆ, ਪਰ ਜੇ ਜ਼ਿੰਦਗੀ ਵਿੱਚ ਥੋੜ੍ਹੀ ਜਿਹੀ ਕੜਵਾਹਟ ਚੱਲਣ ਲੱਗ ਜੇ ਤਾਂ ਆਪਣਾ ਉਸ ਰਿਸ਼ਤੇ ਵਿੱਚੋਂ ਮਨ ਉਤਰ ਜਾਂਦਾ ਹੈ। ਪਰ ਆਪਾਂ ਇਹ ਨਹੀਂ ਸੋਚਦੇ ਕਿ ਪਤੀ ਪਤਨੀ ਦੇ ਰਿਸ਼ਤੇ ਨਾਲ ਬਹੁਤ ਸਾਰੇ ਰਿਸ਼ਤੇ ਜੁੜੇ ਹੁੰਦੇ ਹਨ, ਸਾਰਾ ਪਰਿਵਾਰ, ਸਾਰੀ ਫੈਮਿਲੀ ਜੁੜੀ ਹੁੰਦੀ ਹੈ। ਜੇ ਆਪਾਂ ਦੋਨੇ ਸਮਝਦਾਰੀ ਨਾਲ ਚੱਲੀਏ ਤਾਂ ਸਾਰਾ ਪਰਿਵਾਰ ਬਹੁਤ ਸੋਹਣਾ ਚੱਲਦਾ ਹੈ ਅਤੇ ਸਾਰਾ ਪਰਿਵਾਰ ਆਨੰਦ ਮਾਣਦਾ ਹੈ। ਪਰ ਜੇਕਰ ਦੋਨਾਂ ਵਿੱਚ ਤਕਰਾਰ ਹੋਣ ਲੱਗ ਜਾਵੇ ਤਾਂ ਉਹ ਮੁਸੀਬਤ ਦਾ ਸਾਹਮਣਾ ਸਾਰੇ ਪਰਿਵਾਰ ਨੂੰ ਕਰਨਾ ਪੈਂਦਾ ਹੈ, ਭਾਵ ਉਹਦੇ ਪੇਕਿਆਂ ਨੂੰ ਵੀ ਅਤੇ ਉਹਦੇ ਸਹੁਰਿਆਂ ਨੂੰ ਵੀ, ਕਿਉਂਕਿ ਦੋਨੇ ਹੀ ਚੱਕਰਾਂ ਵਿੱਚ ਉਲਝੇ ਰਹਿੰਦੇ ਹਨ ਵੀ ਦੋਨਾਂ ਦੀ ਕਿਉਂ ਨਹੀਂ ਬਣਦੀ। ਕਿਉਂਕਿ ਮੇਨ ਚੀਜ਼ ਤਾਂ ਮੇਨ ਮੋਟਿਵ ਆਪਣਾ ਇਹੀ ਆ ਕਿ ਪਤੀ ਪਤਨੀ ਦੋਨੇ ਇੱਕ ਦੂਜੇ ਨੂੰ ਸਮਝਣ।
ਜਿੰਨਾ ਚਿਰ ਦੋਨਾਂ ਵਿੱਚ ਸਮਝਦਾਰੀ ਵਾਲੀ ਗੱਲ ਨਹੀਂ ਹੁੰਦੀ, ਓਨਾ ਚਿਰ ਉਹਨਾਂ ਵਿੱਚ ਇਹੀ ਕੰਜਰ ਕਲੇਸ਼ ਰਹਿੰਦਾ ਹੈ 24 ਘੰਟੇ। ਅਤੇ ਇਸ ਤੋਂ ਬਾਅਦ ਆਪਾਂ ਇਸ ਬਾਰੇ ਵੀ ਗੱਲ ਕਰੀਏ ਕਿ ਉਹਦੇ ਵਿੱਚ ਪਰਿਵਾਰ ਦੀ ਕੋਈ ਗਲਤੀ ਨਹੀਂ ਹੁੰਦੀ, ਪਰ ਪਰਿਵਾਰ ਕਈ ਵਾਰ ਵਿੱਚ ਦਬੋਚਿਆ ਜਾਂਦਾ ਹੈ, ਕਿਉਂਕਿ ਆਪਾਂ ਸਿਆਣੇ ਬੰਦਿਆਂ ਦੀ ਕਹਾਵਤ ਆ ਕਿ ਪਰਿਵਾਰ ਤਾਂ ਮਗਰੋਂ ਆ, ਪਹਿਲਾਂ ਜਿਹੜਾ ਆਪਣੇ ਨਾਲ ਲਾਇਆ ਹੁੰਦਾ, ਸਹੇੜਿਆ ਹੁੰਦਾ ਮਾਂ ਬਾਪ ਦਾ, ਪਹਿਲਾਂ ਆਪਾਂ ਨੂੰ ਉਹ ਮੈਂਬਰ ਵਧੀਆ ਮਿਲਣਾ ਚਾਹੀਦਾ ਹੈ। ਬਾਕੀ ਪਰਿਵਾਰ ਦੇ ਮੈਂਬਰ ਤਾਂ ਆਪਾਂ ਬਾਅਦ 'ਚੋਂ ਦੇਖਦੇ ਹਾਂ। ਅੱਜ ਕੱਲ੍ਹ ਮੇਨ ਰਿਸ਼ਤਿਆਂ ਵਿੱਚ ਇਹੀ ਗੱਲ ਦੇਖੀ ਜਾਂਦੀ ਹੈ ਕਿ ਸਾਡੇ ਨਾਲ ਜਿਹੜੀ ਕੁੜੀ ਨਾਲ ਅਸੀਂ ਰਿਸ਼ਤਾ ਦੇਖਦੇ ਹਾਂ ਕਿ ਉਹ ਮੁੰਡਾ ਵਧੀਆ ਹੈ, ਕਿ ਸਾਡੀ ਕੁੜੀ ਨਾਲ ਵਧੀਆ, ਕੱਲ੍ਹ ਨੂੰ ਸਾਡੀ ਕੁੜੀ ਨੂੰ ਵਧੀਆ ਰੱਖ ਸਕਦਾ ਹੈ। ਮੇਨ ਚੀਜ਼ਾਂ ਅੱਜ ਇਹੀ ਦੇਖ ਰਹੇ ਆ। ਪਰ ਮੇਰੇ ਕਹਿਣ ਦਾ ਭਾਵ ਇਹ ਨਹੀਂ ਕਿ ਮੁੰਡਾ ਸੋਹਣਾ ਹੋਵੇ ਜਾਂ ਕੋਈ ਮੁੰਡੇ ਕੋਲ ਬਹੁਤ ਜ਼ਿਆਦਾ ਪ੍ਰੋਪਰਟੀ ਹੋਵੇ, ਇਹ ਗੱਲਾਂ ਬਾਅਦ ਵਿੱਚ ਮਾਇਨੇ ਰੱਖਦੀ ਆ। ਪਹਿਲਾਂ ਦੋਨਾਂ ਨੂੰ ਆਪਸ ਵਿੱਚ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪਹਿਲਾਂ ਆਪਾਂ ਨੂੰ ਐਂ ਦੇਖਣਾ ਚਾਹੀਦਾ ਹੈ ਕਿ ਮੁੰਡਾ ਆਪਣੀ ਕੇਅਰ ਕਰਨ ਵਾਲਾ ਹੈ ਕਿ ਨਹੀਂ, ਕਿਉਂਕਿ ਰੰਗ ਤਾਂ ਪਰਮਾਤਮਾ ਨੇ ਦੋ ਹੀ ਦਿੱਤੇ ਹਨ, ਰੰਗ ਕਾਲਾ ਅਤੇ ਗੋਰਾ, ਪਰ ਲੇਡੀਜ਼ ਦੀਆਂ ਭਾਵਨਾਵਾਂ ਨੂੰ ਸਮਝਣ ਵਾਲਾ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਉੱਥੇ ਹੀ ਲੇਡੀਜ਼ ਬਹੁਤ ਖੁਸ਼ ਅਤੇ ਵਧੀਆ ਰਹਿ ਸਕਦੀ ਹੈ ਜਿੱਥੇ ਕੋਈ ਉਸ ਦੀਆਂ ਫੀਲਿੰਗ ਨੂੰ ਸਮਝੇ। ਅੱਜ ਕੱਲ੍ਹ ਮੇਨ ਕੁੜੀਆਂ ਵਿੱਚ ਇਹੀ ਪਾਇਆ ਗਿਆ ਕਿ ਸਾਡੀਆਂ ਫੀਲਿੰਗ ਨੂੰ ਸਮਝੋ, ਪਰ ਕਈ ਘਰਾਂ ਵਿੱਚ ਇਹ ਰਿਸ਼ਤੇ ਤਕਰਾਰ ਦੇ ਵਿੱਚ ਹਨ, ਉਹ ਉਹਦੇ ਵਿੱਚ ਉਕਾਊਪਨ ਅਤੇ ਬੋਰਪਨ ਮਹਿਸੂਸ ਕਰ ਰਹੀਆਂ ਹਨ। ਇਸ ਕਰਕੇ ਮੈਂ ਤੁਹਾਨੂੰ ਇਸ ਟੋਪਿਕ 'ਤੇ ਅੱਜ ਇਹ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਪਤੀ ਪਤਨੀ ਦਾ ਰਿਸ਼ਤਾ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਤਾਂ ਜ਼ਿੰਦਗੀ ਬਹੁਤ ਸੁਹਾਵਣੀ ਅਤੇ ਮਿੱਠੀ ਜਿਹੀ ਲੱਗਦੀ ਹੈ, ਪਰ ਜੇਕਰ ਦੋਨਾਂ ਵਿੱਚ ਬਹੁਤ ਜ਼ਿਆਦਾ ਤਕਰਾਰ ਹੋ ਰਿਹਾ ਤਾਂ ਉਹ ਜ਼ਿੰਦਗੀ ਵਿੱਚੋਂ ਖਹਿੜਾ ਛੁਡਾਉਣ ਨੂੰ ਜੀਅ ਕਰਦਾ ਹੈ। ਕਈ ਵਕਤ ਆਪਾਂ ਇਹੋ ਜਿਹੇ ਸਟੈਂਡ 'ਤੇ ਆ ਕੇ ਖੜ੍ਹੇ ਹੋ ਜਾਂਦੇ ਹਾਂ ਕਿ ਇਸ ਜ਼ਿੰਦਗੀ ਨੂੰ ਆਪਣੇ ਆਪ ਤੋਂ ਖਤਮ ਕਰ ਲਈਏ, ਪਰ ਨਹੀਂ, ਇਹੋ ਜਿਹਾ ਕੁਝ ਵੀ ਨਹੀਂ, ਕਿਉਂਕਿ ਜ਼ਿੰਦਗੀ ਇੱਕ ਸੰਘਰਸ਼ ਹੈ ਅਤੇ ਸੰਘਰਸ਼ ਨਾਲ ਲੜਨਾ, ਫਿਰ ਹੀ ਆਪਾਂ ਨੂੰ ਮੰਜ਼ਿਲਾਂ ਦੇ ਰਸਤੇ ਲੱਭਦੇ ਆ, ਜੇਕਰ ਆਪਾਂ ਸੰਘਰਸ਼ ਨਾਲ ਲੜਦੇ ਰਹਿੰਦੇ ਹਾਂ। ਮੇਰੇ ਕਹਿਣ ਦਾ ਭਾਵ ਕਿ ਕੋਈ ਵੀ ਆਪਦੀ ਆਪਦੀ ਜ਼ਿੰਦਗੀ ਵਿੱਚ ਸੌਖਾ ਨਹੀਂ, ਸਾਰੇ ਕਈ ਐਵੇਂ ਦੇ ਹੁੰਦੇ ਆ, ਕਈ ਦਰਦਾਂ ਵਿੱਚੋਂ ਵੀ ਹੱਸਣਾ ਸਿੱਖਦੇ ਆ ਅਤੇ ਕਈ ਹਾਸਿਆਂ ਵਿੱਚ ਵੀ ਦਰਦ ਲੁਕਾਉਂਦੇ ਆ। ਮੇਰੇ ਕਹਿਣ ਦਾ ਭਾਵ ਕਿ ਦੁਨੀਆ ਸਾਰੀ ਹੀ ਔਖੀ ਹੈ, ਕੋਈ ਨਹੀਂ ਸੌਖਾ। ਕੋਈ ਆਪਣੇ ਦੁੱਖ ਦੱਸ ਦਿੰਦਾ ਹੈ, ਕੋਈ ਅੰਦਰੋਂ ਅੰਦਰ ਹੀ ਲੁਕੋਈ ਜਾਂਦਾ ਹੈ ਅਤੇ ਉਹਨਾਂ ਵਿੱਚ ਵੀ ਹਾਸੇ ਮਹਿਸੂਸ ਕਰਦੇ ਆ, ਕਿਉਂਕਿ ਜ਼ਿੰਦਗੀ ਉਹੀ ਨਾਮ ਹੈ ਜੋ ਨਾ ਆਪਣੇ ਆਪ ਨੂੰ ਬੰਦਾ ਖੁਸ਼ ਰੱਖ ਸਕੇ। ਅੱਜ ਕੱਲ੍ਹ ਦੇ ਜੀਵਨ ਵਿੱਚ ਇਹੋ ਮੈਂ ਆਮ ਪਾਇਆ ਗਿਆ ਹੈ ਕਿ ਉਹੀ ਸਭ ਨਾਲੋਂ ਵਧੀਆ ਹੈ ਜਿਹੜਾ ਕੋਈ ਆਪਣੇ ਆਪ ਨੂੰ ਖੁਸ਼ ਰੱਖੇ, ਭਾਵ ਕਿਸੇ ਬਾਰੇ ਨਾ ਸੋਚੇ, ਲੋਕਾਂ ਬਾਰੇ ਨਾ ਸੋਚੇ। ਜੇ ਆਪਾਂ ਨੂੰ ਕੋਈ ਕਿਸੇ ਨੇ ਗੱਲ ਕਹਿ ਤੀ, ਉਹਨੂੰ ਵਾਰ-ਵਾਰ ਮਾਈਂਡ ਨਾ ਕਰੇ, ਆਪਣੇ ਮਨ ਵਿੱਚੋਂ, ਆਪਣੇ ਮਾਇੰਡ ਵਿੱਚੋਂ ਇਹ ਗੱਲ ਸਕਿੱਪ ਕਰ ਦੇ ਕਿ ਮੈਨੂੰ ਕਿਸੇ ਨੇ ਕੁਛ ਕਿਹਾ ਹੈ। ਉਸ ਦੇ ਹਿਸਾਬ ਨਾਲ ਹੀ ਜ਼ਿੰਦਗੀ ਬਹੁਤ ਸੋਹਣੀ ਗੁਜ਼ਰੇਗੀ ਅਤੇ ਆਪਾਂ ਨੂੰ ਜ਼ਿੰਦਗੀ ਬਹੁਤ ਵਧੀਆ ਲੱਗੇਗੀ।
ਅਤੇ ਅੱਜ ਮੈਂ ਤੁਹਾਡੇ ਮੂਹਰੇ ਇਹੀ ਗੱਲ ਕਰਨਾ ਚਾਹੁੰਦੀ ਹਾਂ ਕਿ ਪਤੀ ਪਤਨੀ ਦੇ ਰਿਸ਼ਤੇ ਵਿੱਚ ਅੱਜ ਕੱਲ੍ਹ ਇੰਨਾ ਤਕਰਾਰ ਕਿਉਂ ਹੋ ਰਿਹਾ ਹੈ। ਤਾਂ ਪਹਿਲਾ ਮੇਨ ਭਾਵ, ਇਹਦਾ ਮੇਨ ਮੋਟਿਵ ਇਹੀ ਹੈ ਕਿ ਦੋਨੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਰਹੇ। ਦੂਜਾ ਮੇਨ ਕਾਰਨ ਇਹ ਹੈ ਕਿ ਦੋਨੇ ਇੱਕ ਦੂਜੇ ਨੂੰ ਟਾਈਮ ਨਹੀਂ ਦੇ ਰਹੇ। ਟਾਈਮ ਦਾ ਭਾਵ, ਜਦੋਂ ਆਪਾਂ ਆਪਸ ਵਿੱਚ ਆਪਣੀਆਂ ਫੀਲਿੰਗ ਸਾਂਝੀਆਂ ਕਰਦੇ ਹਾਂ ਤਾਂ ਆਪਣੇ ਆਪ ਗਿਲਾ ਸ਼ਿਕਵੇ ਦੂਰ ਹੁੰਦੇ ਹਨ। ਇੱਕ ਆਪਣੇ ਵਿੱਚ ਅੱਜ ਮੇਨ ਚੀਜ਼ ਇਹ ਪਾਈ ਗਈ ਹੈ ਕਿ ਹਰੇਕ ਵਿੱਚ ਈਗੋ ਬਹੁਤ ਜ਼ਿਆਦਾ ਹੈ, ਕਿ ਜੇ ਆਪਣੇ ਵਿੱਚ ਗੁੱਸੇ ਵੀ ਹੋ ਗਏ ਤਾਂ ਉਸ ਨੂੰ ਐਂ ਲੱਗਦਾ ਹੈ ਕਿ ਮੈਂ ਉਸ ਨੂੰ ਮਨਾਵਾਂ ਅਤੇ ਉਹਨੂੰ ਐਂ ਲੱਗਦਾ ਹੈ ਕਿ ਮੈਂ ਉਸ ਨੂੰ। ਭਾਵ ਈਗੋ ਨਾਮ ਦੀ ਚੀਜ਼ ਹੀ ਆਪਣੇ ਵਿੱਚ ਸਾਰਿਆਂ ਨਾਲੋਂ ਵੱਡੀ ਰਿਸ਼ਤਿਆਂ ਵਿੱਚ ਫੁੱਟ ਪਵਾ ਰਹੀ ਹੈ। ਅਤੇ ਮੈਂ ਇਹ ਕਈ ਕਾਰਨਾਂ ਵਿੱਚ ਦੇਖਿਆ ਕਿ ਕੋਈ ਸਾਰੇ ਕਹਿੰਦੇ ਆ ਕਿ ਮੈਂ ਕਿਸੇ ਤੋਂ ਕੋਈ ਘੱਟ ਨਾ ਰਵਾਂ ਅਤੇ ਉਹ ਮੇਰੇ ਤੋਂ ਘੱਟ ਨਾ ਰਹੇ, ਅਤੇ ਬਸ ਇਹ ਜਲਦਬਾਜ਼ੀ ਅਤੇ ਹੁੱਲੜਬਾਜ਼ੀ ਵਿੱਚ ਆਪਾਂ ਆਪਦਾ ਰਿਸ਼ਤਾ ਖਰਾਬ ਕਰ ਲੈਂਦੇ ਹਾਂ। ਜੇ ਦੇਖੋ ਆਪਾਂ ਕਿਸੇ ਦੇ ਮੂਹਰੇ ਨੀਵਾਂ ਝੁਕਦੇ ਹਾਂ ਤਾਂ ਉਹਦੇ ਨਾਲ ਆਪਣਾ ਕੋਈ ਉਹ ਨਹੀਂ, ਪਰ ਆਪ ਨੂੰ ਵਾਰ-ਵਾਰ ਵਾਰ-ਵਾਰ ਝੁਕਣ ਦੇ ਨਾਲ, ਸ਼ਰਮਿੰਦਾ ਕਰਨ ਦੇ ਨਾਲ ਫਿਰ ਵੀ ਰਿਸ਼ਤਾ ਖਰਾਬ ਹੀ ਹੈ। ਕਿਉਂਕਿ ਜਦੋਂ ਬੰਦਾ ਤੁਹਾਨੂੰ ਇੱਕ ਵਾਰ ਝੁਕਾਵੇਗਾ ਤਾਂ ਉਹ ਵਾਰ-ਵਾਰ ਝੁਕਾਵੇਗਾ ਅਤੇ ਉਸਨੂੰ ਇੰਝ ਹੀ ਪ੍ਰਤੀਤ ਹੋਵੇਗਾ ਕਿ ਮੇਰੇ ਬਿਨਾਂ ਇਸ ਦਾ ਕੁਛ ਵੀ ਨਹੀਂ, ਚਾਹੇ ਇਹ ਗੱਲ ਪਤੀ ਵਿੱਚ ਹੈ, ਚਾਹੇ ਪਤਨੀ ਵਿੱਚ ਆ। ਮੈਂ ਦੋਨਾਂ ਵਿੱਚੋਂ ਇੱਕ ਮੈਂਬਰ ਨੂੰ ਸਮਝਦੀ ਹਾਂ ਕਿ ਜੇ ਆਪਾਂ ਆਪਦਾ ਬੱਚਿਆਂ ਕਰਕੇ ਵੀ ਰਿਸ਼ਤਾ ਨਿਭਾਉਣਾ ਹੈ ਤਾਂ ਪਲੀਜ਼ ਜੇ ਕਿਸੇ ਮੂਹਰੇ ਆਪਾਂ ਝੁਕਦੇ ਹਾਂ ਤਾਂ ਉਸਨੂੰ ਸ਼ਰਮਿੰਦਾ ਨਾ ਪਹੁੰਚੋ, ਕਿਉਂਕਿ ਗੁਰੂ ਰਾਮਦਾਸ ਜੀ ਦੀਆਂ ਪੌੜੀਆਂ ਦੇ ਨੀਚੇ ਉਤਰ ਕੇ ਆਪਾਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ। ਪਰਮਾਤਮਾ ਨੇ ਵੀ ਆਪਾਂ ਨੂੰ ਬਾਣੀ ਦੇ ਵਿੱਚ ਫਰਮਾਨ ਕੀਤਾ ਕਿ ਜੇ ਆਪਾਂ ਨੀਵੇਂ ਰਵਾਂਗੇ ਤਾਂ ਹਮੇਸ਼ਾ ਸੌਖੇ ਹੀ ਰਵਾਂਗੇ, ਕਿਉਂਕਿ ਫਲ ਤਾਂ ਨੀਵੇਂ ਰੁੱਖਾਂ ਨੂੰ ਹੀ ਲੱਗਦੇ ਆ, ਉੱਚਿਆਂ ਨੂੰ ਤਾਂ ਪਰਮਾਤਮਾ ਵੀ ਦੇਖ ਕੇ ਪਰਾਂ ਹੋ ਜਾਂਦਾ ਹੈ। ਇਸ ਕਰਕੇ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਦੋਨੇ ਰਿਸ਼ਤਿਆਂ ਵਿੱਚ ਤਕਰਾਰ ਆਉਂਦਾ ਵੀ ਹੈ ਤਾਂ ਤੁਸੀਂ ਇਹ ਨਾ ਸਮਝੋ ਕਿ ਮੈਂ ਨਹੀਂ ਉਸਨੂੰ ਮਨਾਉਣਾ ਜਾਂ ਮੈਂ ਥੱਲੇ ਝੁਕ ਜਾਵਾਂਗੀ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਅਤੇ ਦੋਨਾਂ ਦੇ ਰਿਸ਼ਤੇ ਨੂੰ ਬਰਕਰਾਰ ਰੱਖਿਓ, ਕਿਉਂਕਿ ਇਹਦਾ ਅਸਰ ਆਪਣੇ ਬੱਚਿਆਂ 'ਤੇ ਪੈ ਰਿਹਾ ਹੈ। ਇਹਦਾ ਅਸਰ ਆਪਣੇ ਬੱਚਿਆਂ 'ਤੇ ਵੀ ਪੈਂਦਾ ਹੈ, ਕਿਉਂਕਿ ਮੇਨ ਮੋਟਿਵ ਬੱਚਿਆਂ ਦਾ ਕਾਰਨ ਹੈ। ਆਪਾਂ ਗੁੱਸੇ ਗਿਲੇ ਕਿਵੇਂ ਮਰਜ਼ੀ ਰਹੋ, ਪਰ ਬੱਚਿਆਂ ਨੂੰ ਵਿੱਚ ਇਹਦਾ ਸ਼ਿਕਾਰ ਨਾ ਬਣਾਓ। ਬੱਚੇ ਇਹ ਗੱਲਾਂ ਵਿੱਚ ਕਈ ਵਾਰ ਦਿਮਾਗ ਵਿੱਚ ਇਹੋ ਜਿਹਾ ਸਟਰੈਸ ਲੈ ਜਾਂਦੇ ਆ ਕਿ ਉਹ ਸਾਰੀ ਉਮਰ ਨਹੀਂ ਭੁੱਲਦੇ, ਕਿਉਂਕਿ ਪਤੀ ਪਤਨੀ ਤਾਂ ਫਿਰ ਇੱਕੋ ਜਿਹੇ ਹੋ ਜਾਂਦੇ ਆ, ਚਾਹੇ ਉਹ ਕਿੰਨੇ ਵੀ ਰਿਸ਼ਤੇਦਾਰ ਇਕੱਠੇ ਕਰ ਲੈਣ, ਚਾਹੇ ਕਿੰਨੀਆਂ ਵੀ ਪੰਚਾਇਤਾਂ ਹੋ ਜਾਣ, ਕਿਉਂਕਿ ਪਤੀ ਪਤਨੀ ਦੇ ਰਿਸ਼ਤੇ ਵਿੱਚ ਕੋਈ ਵੀ ਸੁਧਾਰ ਨਹੀਂ ਕਰ ਸਕਦਾ। ਉਹਦੇ ਵਿੱਚ ਰਿਸ਼ਤੇ ਵਿੱਚ ਆਪਾਂ ਨੂੰ ਆਪਣੇ ਆਪ ਹੀ ਸੁਧਾਰ ਕਰਨਾ ਪੈਂਦਾ ਹੈ। ਕੋਈ ਦੂਜਾ ਜਾਂ ਤੀਜਾ ਬੰਦਾ ਆਪਣੇ ਵਿੱਚ ਆ ਕੇ ਬੋਲੇਗਾ ਤਾਂ ਉਹ ਮਾੜਾ ਵੱਜੇਗਾ ਅਤੇ ਆਪਾਂ ਉਹਨੂੰ ਬੁਲਾਉਣੋਂ ਹਟ ਜਾਂਦੇ ਹਾਂ। ਸ਼ਾਇਦ ਜਦੋਂ ਆਪਾਂ ਇਕੱਠੇ ਹੋ ਜਾਈਏ, ਆਪਾਂ ਨੂੰ ਐਂ ਲੱਗਦਾ ਵੀ ਇਹ ਬੰਦੇ ਨੇ ਉਸ ਟਾਈਮ ਸਾਨੂੰ ਇਹ ਗੱਲ ਕਹੀ ਸੀ। ਇਸ ਕਰਕੇ ਅੱਜ ਤੱਕ ਕੋਈ ਵੀ ਇਸ ਰਿਸ਼ਤੇ ਨੂੰ ਨਹੀਂ, ਸਗੋਂ ਦੀ ਕੋਈ ਵੀ ਇਸ ਰਿਸ਼ਤੇ ਬਾਰੇ ਕੋਈ ਕੁਝ ਨਹੀਂ ਬੋਲ ਸਕਿਆ।
ਅਤੇ ਦੂਜਾ ਮੇਨ ਮੋਟਿਵ ਕਾਰਨ ਹੈ ਕਿ ਜੇ ਆਪਣੇ ਘਰਾਂ ਵਿੱਚ ਕਈ ਵਾਰ ਕੰਮ ਹੁੰਦੇ ਆ, ਕਈ ਬੰਦਿਆਂ ਨੂੰ ਐਂ ਮਹਿਸੂਸ ਹੁੰਦਾ ਕਿ ਜੇ ਮੈਂ ਕਿਸੇ ਨੂੰ ਪਾਣੀ ਦਾ ਗਲਾਸ ਵੀ ਚੱਕ ਕੇ ਦੇ ਤਾ ਤਾਂ ਮੈਂ ਨੀਵਾਂ ਝੁਕ ਜੂੰਗਾ। ਤਾਂ ਇਹਦੇ ਵਿੱਚ ਕੋਈ ਨੀਵਾਂ ਝੁਕਣ ਵਾਲੀ ਗੱਲ ਨਹੀਂ, ਕਿਉਂਕਿ ਪਰਿਵਾਰ ਇੱਕ ਸਿੱਕੇ ਦੇ ਦੋ ਪਹਿਲੂ ਆ। ਜੇ ਆਪਾਂ ਰਲ ਮਿਲ ਕੇ ਵੀ ਕੰਮ ਕਰਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਇਹਦੇ ਵਿੱਚ ਵੀ ਤੁਹਾਡੇ ਦਿਮਾਗ ਵਿੱਚ ਇਹ ਗਲਤ ਗੱਲ ਵੜੀ ਹੋਈ ਹੈ ਕਿ ਅਸੀਂ ਨੀਚੇ ਲੱਗ ਜਾਂਗੇ ਜਾਂ ਤੁਹਾਨੂੰ ਕੋਈ ਕਹੇਗਾ, ਤੁਸੀਂ ਉਹਦੇ ਮੂਹਰੇ ਲੱਗ ਕੇ ਕੰਮ ਕਰ ਰਹੇ ਹੋ। ਨਹੀਂ, ਜਦੋਂ ਲੇਡੀਜ਼ ਹਰ ਟਾਈਮ ਘਰ ਵਿੱਚ ਕੰਮ ਕਰਦੀ ਆ, ਜੇ ਆਪਾਂ ਵੀ ਉਹਦੇ ਨਾਲ ਥੋੜ੍ਹੀ ਮੋਟੀ ਹੈਲਪ ਕਰਾ ਦਾਂਗੇ ਤਾਂ ਕੋਈ ਵੱਡੀ ਗੱਲ ਨਹੀਂ। ਜਦੋਂ ਆਪਾਂ ਨੂੰ ਲੱਗੇ ਕਿ ਆਪਣਾ ਰਿਸ਼ਤਾ ਆਨੰਦਮਈ ਅਤੇ ਸੁਖਮਈ ਬਣ ਰਿਹਾ, ਤਾਂ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਜੇ ਆਪਾਂ ਨਾਲ ਦੋਨੇ ਹਸਬੈਂਡ ਅਤੇ ਵਾਈਫ ਇਕੱਠੇ ਕੰਮ ਕਰਾਂਗੇ। ਅਤੇ ਇੱਕ ਮੇਨ ਚੀਜ਼ ਇਹ ਹੈ ਕਿ ਚਲੋ ਜੈਂਟਸ ਵੀ ਕਈ ਵਾਰ ਘਰ ਵਿੱਚ ਥੱਕੇ ਆਉਂਦੇ ਆ, ਜਿਹੜੀਆਂ ਘਰੇ ਲੇਡੀਜ਼ ਆ ਜਾਂ ਬਾਹਰ ਲੇਡੀਜ਼ ਕੰਮ ਕਰਕੇ ਆਉਂਦੀਆਂ, ਕਈ ਵਕਤ ਉਹਨਾਂ ਦਾ ਤਕਰਾਰ ਹੁੰਦਾ, ਤਾਂ ਆਪਾਂ ਨੂੰ ਉਹਨਾਂ ਦਾ ਗੁੱਸਾ ਝੱਲਣਾ ਨਜਾਇਜ਼ ਆ। ਕੋਈ ਨਾ, ਜੇ ਉਹ ਗੁੱਸੇ ਵਿੱਚ ਬਾਹਰੋਂ, ਕੀ ਪਤਾ ਕਈ ਵਾਰ ਕੋਈ ਕਈ ਕਾਰਨਾਂ ਕਰਕੇ ਉਹ ਥੱਕੇ ਅੱਕੇ ਜਾਂ ਆਪਾਂ ਨੂੰ ਕੀ ਪਤਾ ਕੀ ਸਟਰੈਸ ਦੇ ਕਾਰਨ ਉਹ ਘਰੇ ਆਉਂਦੇ ਆ, ਤਾਂ ਆਪਾਂ ਨੂੰ ਜੇ ਕੁਝ ਬੋਲ ਵੀ ਪੈਂਦੇ ਆ, ਇਹਦੇ ਵਿੱਚ ਪਤਨੀ ਦਾ ਹੱਕ ਨਹੀਂ। ਚਲੋ ਵੀ ਉਹਨਾਂ ਦੀ ਬਰਾਬਰੀ ਕਰੇ, ਚਲੋ ਕੋਈ ਨਾ, ਸਹਿਮਤੀ ਨਾਲ, ਰਜਾਮੰਦੀ ਨਾਲ ਬੈਠ ਕੇ ਜਿਸ ਟਾਈਮ ਉਹ ਗੁੱਸੇ ਵਿੱਚ ਹੁੰਦਾ, ਆਪਣੇ ਗੁੱਸੇ ਨੂੰ ਕੰਟਰੋਲ ਕਰੇ। ਇਹਦੇ ਵਿੱਚ ਵੀ ਮੈਂ ਕੋਈ ਪਤੀ ਦੀ ਗਲਤੀ ਨਹੀਂ ਮੰਨਦੀ। ਚਲੋ ਸਾਡੀ ਲੇਡੀਜ਼ ਦੀ ਵੀ ਗਲਤੀ ਹੁੰਦੀ ਆ, ਅੱਗੋਂ ਆਪਾਂ ਬੋਲਣ ਲੱਗ ਜਾਂਦੇ ਹਾਂ, ਤਾਂ ਕਰਕੇ ਰਿਸ਼ਤਿਆਂ ਵਿੱਚ ਬਹੁਤ ਜ਼ਿਆਦਾ ਤਕਰਾਰ ਆ ਜਾਂਦਾ। ਕਿਉਂਕਿ ਆਪਾਂ ਨੂੰ ਪਤੀ ਦੀਆਂ ਉਹ ਗੱਲਾਂ ਜ਼ਰੂਰ ਯਾਦ ਰਹਿੰਦੀਆਂ ਨੇ ਜਿਹੜੀਆਂ ਉਹਨੇ ਆਪਾਂ ਨੂੰ ਲੜਦੇ ਸਮੇਂ ਕਹੀਆਂ ਹੁੰਦੀਆਂ, ਪਰ ਆਪਾਂ ਨੂੰ ਉਹ ਗੱਲਾਂ ਕਦੇ ਯਾਦ ਨਹੀਂ ਰਹਿੰਦੀਆਂ ਜਦੋਂ ਜਦੋਂ ਉਹਨੇ ਆਪਾਂ ਨੂੰ ਇਹ ਗੱਲਾਂ ਕਦੇ ਪਿਆਰ ਨਾਲ ਕਹੀਆਂ ਹੁੰਦੀਆਂ, ਕਿਉਂਕਿ ਆਪਾਂ ਹਮੇਸ਼ਾ ਨੈਗੇਟਿਵ ਪੁਆਇੰਟ ਖਿੱਚਦੇ ਹਾਂ, ਪੋਜ਼ੀਟਿਵ ਪੁਆਇੰਟ ਆਪਾਂ ਕਦੇ ਨਹੀਂ ਖਿੱਚਿਆ। ਇਹਦੇ ਬਾਰੇ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦੀ ਸੀ, ਬਸ ਇੰਨਾ ਕੁ ਟੋਪਿਕ ਸੀਗਾ ਅਤੇ ਇਹਦੇ ਬਾਰੇ ਮੈਂ ਤੁਹਾਨੂੰ ਕਹਿ ਚੁੱਕੀ ਹਾਂ। ਅਤੇ ਆਪਣੇ ਰਿਸ਼ਤੇ ਨੂੰ ਬਖਾਰੋ ਨਾ, ਪਲੀਜ਼ ਇਹਨੂੰ ਜੋੜੋ। ਪਤੀ ਪਤਨੀ ਦਾ ਰਿਸ਼ਤਾ ਦੋ ਰੂਹਾਂ ਦਾ ਮੇਲ ਹੈ, ਕਿਉਂਕਿ ਇਹ ਰਿਸ਼ਤੇ ਨੂੰ ਬਖੇਰਨ ਦੇ ਨਾਲ ਹੋਰ ਨਾਲ ਆਪਣੇ ਬਹੁਤ ਰਿਸ਼ਤੇ ਖਰਾਬ ਹੁੰਦੇ ਆ ਅਤੇ ਆਪਣੀ ਉਹ ਇੱਜ਼ਤ ਨਹੀਂ ਰਹਿੰਦੀ ਜੋ ਆਪਾਂ ਨੂੰ ਪਹਿਲੀ ਵਾਰ ਇੱਜ਼ਤ ਮਿਲਦੀ ਆ, ਉਹ ਇੱਜ਼ਤ ਨਹੀਂ ਰਹਿੰਦੀ, ਕਿਉਂਕਿ ਆਪਾਂ ਨੂੰ ਸਮਾਜ, ਤੁਸੀਂ ਦੇਖ ਰਹੇ ਹੋ, ਲੋਕਾਂ ਦੇ ਕਿੰਨੇ ਤਾਨੇ ਮਿਹਣੇ ਸੁਣਨੇ ਪੈਂਦੇ ਆ। ਅਤੇ ਪਤਨੀਆਂ ਵਾਸਤੇ ਮੇਰੀ ਰਿਕੁਐਸਟ ਹੈ, ਕਈ ਵਾਰ ਪਤੀ ਘਰ ਵਿੱਚੋਂ ਬਾਹਰ ਜਦੋਂ ਕੰਮ ਕਰਕੇ ਆਉਂਦੇ ਆ ਤਾਂ ਫੋਨ ਚੱਕ ਵੀ ਲੈਂਦੇ ਆ, ਤਾਂ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਅਸੀਂ ਆਪਣੀ ਪਤਨੀ ਨੂੰ ਟਾਈਮ ਦਈਏ ਅਤੇ ਪਤਨੀ ਨੂੰ ਵੀ ਚਾਹੀਦਾ ਹੈ ਕਿ ਚਲੋ ਪਤੀ ਨੂੰ ਵੀ ਜੇ ਅੱਧਾ ਘੰਟਾ 10 ਮਿੰਟ ਫੋਨ 'ਤੇ ਲੱਗਦੇ ਆ, ਕੋਈ ਵੱਡੀ ਗੱਲ ਨਹੀਂ। ਇਹ ਵੀ ਸਾਡੇ ਕਲੇਸ਼ ਅਤੇ ਰੁਝੇਵੇਂ ਦਾ ਬਹੁਤ ਵੱਡਾ ਕਾਰਨ ਹੈ। ਮੈਨੂੰ ਜ਼ਰੂਰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਸੋਹਣੀ ਲੱਗੇਗੀ ਅਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਅਤੇ ਲਾਈਕ ਕਰੋਗੇ ਅਤੇ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸੋਗੇ।